ਓਏ ਬਾਈ, ਚੜਾਈ ਆ ਜਗ੍ਹਾ ਹੋਰ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਡਾਕਟਰ ਦਰਸ਼ਨਪਾਲ ਦੀ ਅਗਵਾਈ 'ਚ ਕੌਮੀ ਇਨਸਾਫ ਮੋਰਚੇ ਦਾ ਸਮਰਥਨ ਕਰਦੀ ਹੋਈ। ਸਿੰਘ ਸਾਹਿਬ, ਪੋਸਟਰ ਤੋਂ ਬਰੇ ਬਾਈ ਜੀ, ਪੋਸਟਰ ਤੋਂ ਇੱਕ ਮਿੰਟ ਬੇਨਤੀ। ਬਾਬਾ ਜੀ, ਆ ਪੋਸਟਰ ਨੂੰ ਛੱਡ ਦੋਗੇ ਜੀ?
ਆ ਬੰਦੇ ਨਹੀਂ ਆਏ, ਨਹੀਂ ਆ ਗਏ।
ਗੱਡੀ ਵੀ ਬਹੁਤ ਆ ਨਾਲ।
ਹੈਲੋ, ਓਕੇ, ਜਿਹੜਾ ਹੀ ਬਾਈ।
ਬਾਬਾ ਜੀ, ਗੁਰੂ ਮਹਾਰਾਜ ਦੀ ਕਿਰਪਾ।
ਬੜੀ ਕਿਰਪਾ ਹੋ ਗਈ ਆ ਆ ਰਹਿੰਦੇ ਜੋ।
ਬਾਕੀ ਅਸੀਂ ਨਾ ਸਹੀ ਗੱਲ ਦੱਸੀ, ਇਮਾਨਦਾਰੀ ਨਾਲ ਸੰਘਰਸ਼ 'ਚ ਲੱਗੇ ਰਹਿੰਦੇ ਆ, ਜਮਾਂ ਹੀ ਵੀ ਕਸਰ ਕੋਈ ਨਹੀਂ ਛੱਡਣੀ।
ਤੁਸੀਂ ਵਾਹ ਕਰਦੇ ਕਦੋਂ ਦੇ ਆਏ ਜੀ?
ਆ, ਅਸੀਂ ਮੈਂ ਪੱਕਾ ਤਾਂ ਨਹੀਂ ਉਰੇ ਰਹਿੰਦਾ, ਕਦੇ ਕਦੇ ਆਉਂਦਾ ਹੁੰਦਾ। ਟਰਾਲੀ ਖੜਾਈ ਵੀ ਆਪਾਂ ਆਪਣੀ ਜਥੇਬੰਦੀ ਵੱਲੋਂ ਦੇਖੀ ਆਉਣੀ।
ਠੀਕ ਹੈ।
ਡਾਕਟਰ ਦਰਸ਼ਨਪਾਲ ਜੀ ਵਾਲੀ ਜਥੇਬੰਦੀ ਆ।
ਹਾਂਜੀ ਹਾਂਜੀ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਠੀਕ ਠੀਕ। ਹਰ ਰੋਜ਼ ਬਹੁਤ ਲੱਗਦੇ ਨਾਲ।
ਸੁਣ ਕੇ ਜਣ ਕੇ ਨਾਲੇ ਗੱਲ ਬਣਨੀ ਆ ਜੀ, ਲੰਬਾ ਚੱਲੂਗਾ ਮੋਰਚਾ।
ਲੰਮਾ ਹੋਣਾ ਕਿਵੇਂ ਫਤਿਹਗੜ੍ਹ ਸਾਹਿਬ ਵਾਲਿਓ?
ਸਤਿ ਸ਼੍ਰੀ ਅਕਾਲ। ਵਧੀਆ ਬਾਈ ਜੀ, ਹਾਂ, ਕਿਰਪਾ ਤੁਹਾਡੀ।